ਕਹਿੰਦੇ ਆ ਕਿ ਮਨ ਜੀਤੇ ਜਗ ਜੀਤ। ਜਿਹਨੇ ਮਨ ਨੂੰ ਜਿੱਤ ਲਿਆ, ਉਸਨੇ ਜੱਗ ਨੂੰ ਜਿੱਤ ਲਿਆ। ਪਰ ਸਭ ਤੋਂ ਮੁਸ਼ਕਿਲ ਕੰਮ ਇੱਥੇ ਮਨ ਨੂੰ ਹੀ ਜਿੱਤਣਾ ਹੈ, ਕਿਉਂਕਿ ਮਨ ਜੋ ਹੈ, ਇਹ ਪੈਰ ਪੈਰ ਦੇ ਉੱਤੇ ਡੋਲਦਾ ਹੈ, ਇਹ ਬੇਈਮਾਨ ਹੋ ਜਾਂਦਾ ਹੈ। ਜੋ ਚੀਜ਼ ਇਸ ਕੋਲ ਹੁੰਦੀ ਹੈ, ਉਸ ਦੀ ਇਹਨੂੰ ਅਹਿਮੀਅਤ ਨਹੀਂ ਹੁੰਦੀ ਤੇ ਜੋ ਚੀਜ਼ ਇਸ ਕੋਲ ਨਹੀਂ ਹੁੰਦੀ, ਇਹ ਉਸ ਦੇ ਪਿੱਛੇ ਹੀ ਦੌੜਦਾ ਭੱਜਦਾ ਰਹਿੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਕੁਝ ਐਸਾ ਹੀ ਹੁੰਦਾ ਹੈ। ਕਿਸੇ ਨੂੰ ਇੱਕ ਚੀਜ਼ ਦੇ ਨਾਲ ਪਿਆਰ ਹੋ ਜਾਂਦਾ ਹੈ, ਉਹ ਉਸ ਦੇ ਲਈ ਦੁਨੀਆ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਲੜ ਜਾਂਦਾ ਹੈ ਤੇ ਫਿਰ ਜਦੋਂ ਉਹ ਉਹ ਚੀਜ਼ ਨੂੰ ਹਾਸਲ ਕਰ ਲੈਂਦਾ ਹੈ, ਤਾਂ ਫਿਰ ਉਸ ਚੀਜ਼ ਤੋਂ ਉਸ ਦਾ ਵੀ ਮਨ ਅੱਕ ਜਾਂਦਾ ਹੈ ਤੇ ਫਿਰ ਉਸ ਤੋਂ ਬਾਅਦ ਉਹ ਕਿਸੇ ਹੋਰ ਚੀਜ਼ ਨੂੰ ਪਾਉਣ ਦੇ ਲਈ ਦੌੜ ਭੱਜ ਦੇ ਵਿੱਚ ਲੱਗਿਆ ਰਹਿੰਦਾ ਹੈ ਤੇ ਉਹਨੂੰ ਪਾਉਣ ਦੀ ਖਾਤਰ ਫਿਰ ਇੱਕ ਕਤਲ ਵੀ ਹੁੰਦਾ ਹੈ। ਤੇ ਇਸ ਕਤਲ ਦੀ ਖਬਰ ਜਦੋਂ ਲੋਕਾਂ ਨੂੰ ਲੱਗਦੀ ਹੈ, ਜਦੋਂ ਇਸ ਭਿਆਨਕ ਘਟਨਾ ਬਾਰੇ ਲੋਕਾਂ ਨੂੰ ਪਤਾ ਲੱਗਦਾ ਹੈ, ਤਾਂ ਸਾਰੇ ਹੈਰਾਨ ਹੋ ਜਾਂਦੇ ਨੇ ਕਿ ਕੋਈ ਆਪਣੇ ਲਾਲਚ ਦੇ ਲਈ ਇਦਾਂ ਕਿਵੇਂ ਕਰ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਮੇਰਠ ਤੇ ਇੱਥੇ ਪੈਂਦੇ ਬ੍ਰਹਮਪੁਰੀ ਥਾਣੇ ਦੇ ਅਧੀਨ ਆਉਂਦਾ ਇਲਾਕਾ ਗੌਰੀਪੁਰਾ ਦੀ ਹੈ। ਇੱਥੇ ਬਬਲੂ ਨਾਂ ਦਾ ਵਿਅਕਤੀ ਰਹਿੰਦਾ ਹੈ, ਜਿਸ ਦੇ ਪਰਿਵਾਰ ਦੇ ਵਿੱਚ ਉਸਦੇ ਤਿੰਨ ਬੱਚੇ ਤੇ ਇੱਕ ਪਤਨੀ ਸੀ ਤੇ ਬੱਚਿਆਂ ਦੇ ਵਿੱਚ ਦੋ ਬੇਟੇ ਸੀ ਤੇ ਇੱਕ ਬੇਟੀ ਸੀ। ਇਸ ਦਾ ਜੋ ਵੱਡਾ ਬੇਟਾ ਸੀ, ਉਸ ਦਾ ਨਾਮ ਸੌਰਵ ਰਾਜਪੂਤ ਸੀ ਤੇ ਉਹ ਬੀਟੈਕ ਦਾ ਸਟੂਡੈਂਟ ਸੀ। 2015 ਦੇ ਵਿੱਚ ਜਦੋਂ ਉਹ ਬੀਟੈਕ ਕਰ ਰਿਹਾ ਸੀ, ਤਾਂ ਉਸ ਦੀ ਮੁਲਾਕਾਤ ਇੱਕ ਲੜਕੀ ਦੇ ਨਾਲ ਹੁੰਦੀ ਹੈ, ਜਿਸ ਦਾ ਨਾਮ ਹੁੰਦਾ ਹੈ ਮੁਸਕਾਨ ਰਸਤੋਗੀ। ਤਾਂ ਹੁਣ ਇਹਨਾਂ ਦੋਨਾਂ ਦੀ ਦੋਸਤੀ ਹੋ ਜਾਂਦੀ ਹੈ ਤੇ ਇਹੀ ਦੋਸਤੀ ਅੱਗੇ ਜਾ ਕੇ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਪਿਆਰ ਇੰਨਾ ਗੂੜ੍ਹਾ ਹੋ ਜਾਂਦਾ ਹੈ ਤੇ ਹੁਣ ਇਹ ਸੋਚਣ ਲੱਗ ਜਾਂਦੇ ਨੇ ਕਿ ਅਸੀਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੇ, ਕਿ ਅਸੀਂ ਹੁਣ ਵਿਆਹ ਕਰਵਾ ਲੈਂਦੇ ਹਾਂ। ਪਰ ਉਧਰ ਮੁਸਕਾਨ ਤੇ ਸੌਰਵ ਦੇ ਜੋ ਘਰ ਦੇ ਸੀ, ਕੋਈ ਵੀ ਵਿਆਹ ਦੇ ਲਈ ਤਿਆਰ ਨਹੀਂ ਸੀ। ਨਾ ਮੁਸਕਾਨ ਦੇ ਘਰ ਦੇ ਮੰਨ ਰਹੇ ਸੀ ਤੇ ਨਾ ਸੌਰਵ ਦੇ ਘਰ ਦੇ ਮੰਨ ਰਹੇ ਸੀ। ਅੱਗੇ ਜਾ ਕੇ ਸੌਰਵ ਤੇ ਮੁਸਕਾਨ ਦੋਨੋਂ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਜਾ ਕੇ ਇਹ ਵਿਆਹ ਕਰਵਾ ਲੈਂਦੇ ਨੇ। ਇਹ 2016 ਦੇ ਵਿੱਚ ਵਿਆਹ ਕਰਵਾਉਂਦੇ ਨੇ ਤੇ ਉਸ ਤੋਂ ਕੁਝ ਸਮਾਂ ਬਾਅਦ ਜੋ ਸੌਰਵ ਸੀ, ਉਸ ਨੂੰ ਮਰਚੈਂਟ ਨੇਵੀ ਦੇ ਵਿੱਚ ਲੰਡਨ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ। ਹੁਣ ਜੋ ਸੌਰਵ ਸੀ, ਉਹ ਲੰਡਨ ਚਲੇ ਜਾਂਦਾ ਹੈ ਤੇ ਜੋ ਮੁਸਕਾਨ ਸੀ, ਉਹ ਇੱਥੇ ਮੇਰਠ ਦੇ ਵਿੱਚ ਹੀ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੀ ਹੁੰਦੀ ਹੈ। ਲਗਭਗ 1 ਸਾਲ ਬਾਅਦ ਜੋ ਸੌਰਵ ਸੀ, ਉਸ ਦੀ ਜੋ ਨੌਕਰੀ ਸੀ, ਕਿਸੇ ਕਾਰਨ ਕਰਕੇ ਉੱਥੋਂ ਛੁੱਟ ਜਾਂਦੀ ਹੈ। ਤਾਂ ਹੁਣ ਸੌਰਵ ਜੋ ਲੰਡਨ ਤੋਂ ਵਾਪਸ ਇੰਡੀਆ ਦੇ ਵਿੱਚ ਆ ਜਾਂਦਾ ਤੇ ਆਪਣੇ ਪਰਿਵਾਰ ਦੇ ਵਿੱਚ, ਮਤਲਬ ਮੁਸਕਾਨ ਦੇ ਨਾਲ ਹੀ ਰਹਿੰਦਾ ਹੈ ਤੇ ਹੁਣ ਇੱਥੇ ਆਪਣਾ ਕੰਮਕਾਰ ਕਰਦਾ ਹੈ ਤੇ ਸਮਾਂ ਨਿਕਲਦਾ ਹੈ। ਉਸ ਤੋਂ ਅੱਗੇ ਜਾ ਕੇ ਸੌਰਵ ਨੂੰ ਲੰਡਨ ਦੇ ਵਿੱਚ ਹੀ ਕਿਸੇ ਕੰਪਨੀ ਦੇ ਵਿੱਚ ਸੇਲਜ਼ਮੈਨ ਦੀ ਜੌਬ ਮਿਲ ਜਾਂਦੀ ਹੈ। ਤਾਂ ਹੁਣ ਸੌਰਵ ਫੇਰ ਲੰਡਨ ਚਲੇ ਜਾਂਦਾ ਹੈ ਤੇ ਉਹ ਕਦੇ ਇੰਡੀਆ ਦੇ ਵਿੱਚ ਆ ਜਾਂਦਾ ਹੈ ਤੇ ਕਦੇ ਲੰਡਨ ਚਲੇ ਜਾਂਦਾ ਹੈ। ਤਾਂ ਹੁਣ ਅੱਗੇ ਜਾ ਕੇ 2019 ਦੇ ਵਿੱਚ ਇਹਨਾਂ ਦੇ ਇੱਕ ਬੇਟੀ ਪੈਦਾ ਹੁੰਦੀ ਹੈ, ਜਿਸ ਦਾ ਨਾਮ ਸੀ ਪੀਹੂ। ਹੁਣ ਇਸ ਤਰ੍ਹਾਂ ਹੀ ਸਮਾਂ ਨਿਕਲਦਾ ਜਾਂਦਾ ਹੈ ਤੇ ਆ ਜਾਂਦਾ ਹੈ 24 ਫਰਵਰੀ 2025। ਤਾਂ ਜੋ ਸੌਰਵ ਸੀ, 24 ਫਰਵਰੀ ਨੂੰ ਰਾਤ ਨੂੰ ਲੰਡਨ ਤੋਂ ਅਚਾਨਕ ਇੰਡੀਆ ਆ ਜਾਂਦਾ ਹੈ ਕਿਉਂਕਿ ਜੋ ਉਸਦੀ ਪਤਨੀ ਮੁਸਕਾਨ ਸੀ, 25 ਫਰਵਰੀ ਨੂੰ ਉਸਦਾ ਜਨਮ ਦਿਨ ਹੁੰਦਾ ਹੈ ਤੇ ਉਸ ਤੋਂ ਅੱਗੇ ਜਾ ਕੇ 28 ਫਰਵਰੀ ਨੂੰ ਉਸਦੀ ਬੇਟੀ ਦਾ ਜਨਮ ਦਿਨ ਹੁੰਦਾ ਹੈ। 25 ਫਰਵਰੀ ਨੂੰ ਮੁਸਕਾਨ ਦਾ ਜਨਮ ਦਿਨ ਵੀ ਮਨਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ 28 ਫਰਵਰੀ ਨੂੰ ਉਸਦੀ ਬੇਟੀ ਦਾ ਜਨਮ ਦਿਨ ਵੀ ਮਨਾਇਆ ਜਾਂਦਾ ਹੈ। ਹੁਣ ਤਰੀਕ ਆ ਜਾਂਦੀ ਹੈ 5 ਮਾਰਚ 2025। ਤਾਂ ਇਸ ਦਿਨ ਜੋ ਮੁਸਕਾਨ ਸੀ, ਇਹ ਆਪਣੇ ਪੇਕਿਆਂ ਨੂੰ ਕਹਿੰਦੀ ਹੈ ਕਿ ਅਸੀਂ ਘੁੰਮਣ ਵਾਸਤੇ ਜਾ ਰਹੇ ਹਾਂ, ਅਸੀਂ ਪਹਿਲਾਂ ਸ਼ਿਮਲੇ ਜਾਵਾਂਗੇ, ਉਸ ਤੋਂ ਬਾਅਦ ਅਸੀਂ ਮਨਾਲੀ ਵੀ ਜਾਵਾਂਗੇ। ਤਾਂ ਹੁਣ ਇਹ ਕਹਿ ਕੇ ਉੱਥੋਂ ਚਲੇ ਜਾਂਦੇ ਨੇ। ਤਾਂ ਹੁਣ ਦਿਨ ਨਿਕਲਦੇ ਨੇ ਤੇ ਉਸ ਤੋਂ ਬਾਅਦ 17 ਮਾਰਚ 2025 ਆ ਜਾਂਦੀ ਹੈ ਤੇ ਜੋ ਮੁਸਕਾਨ ਦੀ ਬੇਟੀ ਸੀ, ਇਹ ਜ਼ਿਆਦਾਤਰ ਆਪਣੇ ਨਾਨਕੇ ਹੀ ਰਹਿੰਦੀ ਸੀ। ਤੇ ਮੁਸਕਾਨ ਦੀ ਜੋ ਮਾਂ ਹੈ, ਉਹ ਮੁਸਕਾਨ ਨੂੰ ਫੋਨ ਦੇ ਉੱਤੇ ਪੁੱਛਦੀ ਹੈ ਕਿ ਸੌਰਵ ਕਿੱਥੇ ਹੈ, ਮੇਰੀ ਉਸ ਦੇ ਨਾਲ ਗੱਲ ਨਹੀਂ ਹੋ ਰਹੀ। ਤਾਂ ਉਹ ਜੋ ਮੁਸਕਾਨ ਸੀ, ਉਹ ਬਹਾਨੇ ਜਿਹੇ ਮਾਰਦੀ ਹੈ ਕਿ ਉਹ ਖਾਣਾ ਲੈਣ ਗਿਆ ਹੈ। ਤਾਂ ਜੋ ਮੁਸਕਾਨ ਦੀ ਮਾਂ ਹੈ, ਉਹ ਉਹਨੂੰ ਕਹਿੰਦੀ ਹੈ ਕਿ ਜਦੋਂ ਦਾ ਸੌਰਵ ਆਇਆ ਹੈ, ਮੇਰੀ ਉਸ ਦੇ ਨਾਲ ਗੱਲ ਨਹੀਂ ਹੋਈ, ਉਹ ਮੈਸੇਜ ਦੇ ਉੱਤੇ ਹੀ ਗੱਲ ਕਰਦਾ ਹੈ, ਪਰ ਫੋਨ ਦੇ ਉੱਤੇ ਕਦੇ ਵੀ ਗੱਲ ਨਹੀਂ ਹੋਈ। ਤਾਂ ਹੁਣ ਉਸ ਦੀ ਮਾਂ ਉਸ ਨੂੰ ਬਾਰ-ਬਾਰ ਇਹ ਪੁੱਛ ਰਹੀ ਸੀ। ਤਾਂ ਜੋ ਮੁਸਕਾਨ ਸੀ, ਉਹ ਫੋਨ ਦੇ ਉੱਤੇ ਬਹਾਨੇ ਬਣਾਈ ਜਾ ਰਹੀ ਸੀ। ਤਾਂ ਉਹ ਉਹਨੂੰ ਕਹਿੰਦੀ ਹੈ ਕਿ ਮੈਂ ਮਿਲ ਕੇ ਗੱਲ ਕਰਾਂਗੀ। ਤਾਂ ਹੁਣ ਜਦੋਂ ਮੁਸਕਾਨ ਆਪਣੇ ਘਰ ਦੇ ਵਿੱਚ ਜਾਂਦੀ ਹੈ, ਤਾਂ ਉਸ ਦੀ ਮਾਂ ਉਸ ਨੂੰ ਪੁੱਛਦੀ ਹੈ ਕਿ ਸੌਰਵ ਕਿੱਥੇ ਹੈ, ਉਹ ਨਾਲ ਕਿਉਂ ਨਹੀਂ ਆਇਆ? ਤਾਂ ਪਹਿਲਾਂ ਉਹ ਬਹਾਨੇ ਬਣਾਉਂਦੀ ਹੈ, ਫਿਰ ਉਹ ਇੱਕ ਸਕੀਮ ਬਣਾਉਂਦੀ ਹੈ, ਉਹ ਕੋਈ ਹੋਰ ਸਟੋਰੀ ਬਣਾਉਂਦੀ ਹੈ। ਮੁਸਕਾਨ ਦੇ ਮਾਂ ਤੇ ਪਿਤਾ ਬੈਠੇ ਹੁੰਦੇ ਨੇ, ਉਹ ਉਹਨਾਂ ਨੂੰ ਦੱਸਦੀ ਹੈ ਕਿ ਜੋ ਸੌਰਵ ਹੈ, ਸੌਰਵ ਨੂੰ ਉਸਦੀ ਹੀ ਫੈਮਿਲੀ ਨੇ ਕਤਲ ਕਰ ਦਿੱਤਾ ਹੈ। ਤਾਂ ਜੋ ਮੁਸਕਾਨ ਦੇ ਪਿਤਾ ਸੀ, ਉਹ ਉਸ ਨੂੰ ਜਾਣ ਕੇ ਪੁੱਛਦੇ ਨੇ ਕਿ ਤੂੰ ਜੋ ਵੀ ਕੁਝ ਕੀਤਾ ਹੈ, ਮੈਨੂੰ ਦੱਸ ਦੇ, ਮੈਂ ਤੈਨੂੰ ਬਚਾ ਲਵਾਂਗਾ, ਮੈਂ ਤੇਰੇ ਨਾਲ ਹਾਂ। ਤਾਂ ਮੁਸਕਾਨ ਕਹਿੰਦੀ ਹੈ ਕਿ ਮੈਂ ਸੌਰਵ ਦਾ ਕਤਲ ਕਰ ਦਿੱਤਾ ਹੈ। ਤਾਂ ਇਹ ਸੁਣ ਕੇ ਉਹ ਹੈਰਾਨ ਹੋ ਜਾਂਦੇ ਨੇ। ਉਹ ਉਸ ਨੂੰ ਪੁੱਛਦੇ ਨੇ ਕਿ ਕੀ ਮਜ਼ਾਕ ਕਰ ਰਹੀ ਹੈ? ਤਾਂ ਉਹ ਕਹਿੰਦੀ ਹੈ ਕਿ ਹਾਂ, ਮੈਂ ਸੌਰਵ ਦਾ ਕਤਲ ਕਰ ਦਿੱਤਾ ਹੈ। ਜਦੋਂ ਮੁਸਕਾਨ ਇਹ ਕਹਿੰਦੀ ਹੈ ਕਿ ਮੈਂ ਸੌਰਵ ਦਾ ਕਤਲ ਕਰ ਦਿੱਤਾ ਹੈ, ਤਾਂ ਇਹ ਸੁਣ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਹੈਰਾਨ ਪਰੇਸ਼ਾਨ ਹੋ ਜਾਂਦੇ ਨੇ। ਉਹ ਕੀ ਕਰਦੇ ਨੇ ਕਿ ਉਸ ਦੀ ਮਾਤਾ ਤੇ ਪਿਤਾ ਉਸ ਨੂੰ ਨਾਲ ਲੈਂਦੇ ਨੇ ਤੇ ਉਹ ਉਸ ਨੂੰ ਲੈ ਕੇ ਉੱਥੇ ਥਾਣੇ ਦੇ ਵਿੱਚ ਪਹੁੰਚ ਜਾਂਦੇ ਨੇ। ਥਾਣੇ ਜਾ ਕੇ ਮੁਸਕਾਨ ਦੇ ਪਿਤਾ ਪੁਲਿਸ ਵਾਲਿਆਂ ਨੂੰ ਦੱਸਦੇ ਨੇ ਕਿ ਮੇਰੀ ਬੇਟੀ ਇਹ ਚੀਜ਼ ਕਹਿ ਰਹੀ ਹੈ। ਤਾਂ ਹੁਣ ਪੁਲਿਸ ਵਾਲੇ ਮੁਸਕਾਨ ਨੂੰ ਪੁੱਛਦੇ ਨੇ। ਪਹਿਲਾਂ ਤਾਂ ਮੁਸਕਾਨ ਇੱਧਰ ਉੱਧਰ ਦੀਆਂ ਗੱਲਾਂ ਮਾਰਦੀ ਹੈ। ਜਦੋਂ ਉਹ ਸਖਤੀ ਦੇ ਨਾਲ, ਥੋੜੀ ਸਖਤੀ ਨਾਲ ਪੁੱਛਗਿੱਛ ਕਰਦੇ ਨੇ, ਤਾਂ ਅੱਗੇ ਮੁਸਕਾਨ ਦੱਸਦੀ ਹੈ ਕਿ ਹਾਂ, ਮੈਂ ਆਪਣੇ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਸੌਰਵ ਦਾ ਕਤਲ ਕਰ ਦਿੱਤਾ ਹੈ। ਉਸ ਦਾ ਜੋ ਬੁਆਏਫ੍ਰੈਂਡ ਸੀ, ਉਸ ਦੇ ਘਰ ਦੇ ਕੋਲ ਹੀ ਰਹਿੰਦਾ ਸੀ, ਜਿਸ ਦਾ ਨਾਂ ਸਾਹਿਲ ਸੀ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਇਹਨਾਂ ਨੇ ਇਹ ਕਤਲ ਕਿਉਂ ਕੀਤਾ, ਇਹੋ ਜਿਹੇ ਕੀ ਕਾਰਨ ਬਣੇ। ਹੁਣ ਪੁਲਿਸ ਸਾਹਿਲ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਹ ਇਹਨਾਂ ਨੂੰ ਪੁੱਛਦੇ ਨੇ ਕਿ ਜੋ ਸੌਰਵ ਹੈ, ਉਸ ਦੀ ਲਾਸ਼ ਕਿੱਥੇ ਹੈ? ਹੁਣ ਜੋ ਕਹਾਣੀ ਇਹ ਅੱਗੇ ਦੱਸਦੇ ਨੇ, ਤਾਂ ਇਹ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਮੁਸਕਾਨ ਦੱਸਦੀ ਹੈ ਕਿ ਜੋ ਸਾਹਿਲ ਹੈ, ਉਹ 8ਵੀਂ ਜਮਾਤ ਦੇ ਵਿੱਚ ਉਸਦੇ ਨਾਲ ਹੀ ਪੜ੍ਹਦਾ ਸੀ ਤੇ ਹੁਣ ਇੱਧਰ ਜਦੋਂ ਉਸਦਾ ਵਿਆਹ ਹੋ ਗਿਆ ਸੀ, ਤਾਂ ਉਸ ਤੋਂ ਬਾਅਦ ਜੋ ਸੌਰਵ ਸੀ, ਉਹ ਇੰਗਲੈਂਡ ਚਲਿਆ ਗਿਆ ਸੀ ਤੇ ਉਸ ਤੋਂ ਬਾਅਦ ਫੇਰ ਸਾਹਿਲ ਦੇ ਨਾਲ ਇਸ ਦੀ ਦੋਸਤੀ ਹੋ ਜਾਂਦੀ ਹੈ, ਕਿਉਂਕਿ ਜੋ ਸਾਹਿਲ ਸੀ, ਇਹਨਾਂ ਦੇ ਘਰ ਦੇ ਨਜ਼ਦੀਕ ਹੀ ਰਹਿੰਦਾ ਸੀ।
ਜੋ ਸਾਹਿਲ ਸੀ, ਇਹ ਸੀਏ ਸੀ ਤੇ ਇਹਨਾਂ ਦੇ ਘਰ ਦੇ ਨਜ਼ਦੀਕ ਰਹਿਣ ਕਰਕੇ ਇਹ ਹੁਣ ਆਪਸ ਦੇ ਵਿੱਚ ਮਿਲਣ ਜੁਲਣ ਲੱਗਦੇ ਨੇ, ਇਹਨਾਂ ਦੀ ਦੋਸਤੀ ਹੋ ਜਾਂਦੀ ਹੈ ਤੇ ਉਹ ਦੋਸਤੀ ਸੀ ਇਹ ਅੱਗੇ ਜਾ ਕੇ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਤੇ ਹੁਣ ਇਹਨਾਂ ਦੇ ਵਿੱਚ ਇੰਨਾ ਜ਼ਿਆਦਾ ਗੂੜ੍ਹਾ ਪਿਆਰ ਹੋ ਜਾਂਦਾ ਹੈ ਕਿ ਇਹ ਇੱਕ ਦੂਜੇ ਦੇ ਬਿਨਾਂ ਨਹੀਂ ਰਹਿ ਪਾਉਂਦੇ। 2023 ਦੇ ਵਿੱਚ ਜੋ ਸੌਰਵ ਸੀ, ਉਹ ਇੰਗਲੈਂਡ ਤੋਂ ਛੁੱਟੀ ਲਈ ਜਦੋਂ ਇੰਡੀਆ ਆਇਆ ਸੀ ਤਾਂ ਉਸ ਨੂੰ ਮੁਸਕਾਨ ਦੇ ਫੋਨ ਦੇ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਮਿਲੀਆਂ ਸੀ ਜਿਸ ਤੋਂ ਉਸ ਨੂੰ ਸ਼ੱਕ ਹੋ ਗਿਆ ਸੀ ਕਿ ਉਸ ਦੀ ਜੋ ਪਤਨੀ ਹੈ ਉਸ ਦੇ ਸਾਹਿਲ ਦੇ ਨਾਲ ਸੰਬੰਧ ਬਣੇ ਹੋਏ ਨੇ। ਤਾਂ ਹੁਣ ਜਦੋਂ ਉਹ ਇਸ ਨੂੰ ਪੁੱਛਦਾ ਹੈ ਤਾਂ ਇਹਨਾਂ ਦੀ ਹੁਣ ਖੂਬ ਲੜਾਈ ਝਗੜਾ ਹੁੰਦਾ ਹੈ, ਤਾਂ ਇਹ ਉਹਨੂੰ ਸਿੱਧਾ ਕਹਿ ਦਿੰਦੀ ਹੈ ਕਿ ਹਾਂ, ਸਾਹਿਲ ਦੇ ਨਾਲ ਮੈਂ ਪਿਆਰ ਕਰਦੀ ਹਾਂ ਤੇ ਮੈਂ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਉਹ ਇਸ ਨੂੰ ਸਿੱਧਾ ਇਹ ਵੀ ਕਹਿ ਦਿੰਦੀ ਹੈ ਕਿ ਮੈਨੂੰ ਤਲਾਕ ਚਾਹੀਦਾ ਹੈ। ਪਰ ਜੋ ਸੌਰਵ ਸੀ, ਉਹ ਉਸ ਨੂੰ ਤਲਾਕ ਨਹੀਂ ਦਿੰਦਾ। ਉਹ ਸੋਚਦਾ ਹੈ ਕਿ ਸ਼ਾਇਦ ਟਾਈਮ ਦੇ ਨਾਲ ਅੱਗੇ ਸਭ ਕੁਝ ਠੀਕ ਹੋ ਜਾਵੇਗਾ। ਪਰ ਜੋ ਸਾਹਿਲ ਤੇ ਮੁਸਕਾਨ ਸੀ, ਉਹ ਇਹੀ ਚਾਹੁੰਦੇ ਸੀ ਕਿ ਜੋ ਸੌਰਵ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਚਲਿਆ ਜਾਵੇ ਤੇ ਇਹ ਦੋਨੋਂ ਇਕੱਠੇ ਰਹਿਣ ਤੇ ਇਹ ਵਿਆਹ ਕਰਵਾ ਲੈਣ। ਪਰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋ ਰਿਹਾ ਸੀ। ਸੌਰਵ ਮੁਸਕਾਨ ਨੂੰ ਤਲਾਕ ਨਹੀਂ ਦੇ ਰਿਹਾ ਸੀ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਇਹ ਵੀ ਸਾਹਮਣੇ ਆਇਆ ਕਿ ਜੋ ਸਾਹਿਲ ਤੇ ਮੁਸਕਾਨ ਸੀ, ਇਹ ਦੋਨੋਂ ਨਸ਼ਾ ਕਰਨ ਦੇ ਆਦੀ ਸੀ, ਜੋ ਇਕੱਠੇ ਨਸ਼ਾ ਕਰਦੇ ਸੀ। ਤੇ ਜਦੋਂ ਸੌਰਵ ਨੇ ਇੰਗਲੈਂਡ ਤੋਂ ਇੰਡੀਆ ਆਉਣਾ ਸੀ ਤਾਂ ਸਾਹਿਲ ਨੇ ਮੁਸਕਾਨ ਨੂੰ ਕਿਹਾ ਕਿ ਜਦੋਂ ਤੇਰਾ ਪਤੀ ਇੱਥੇ ਆ ਜਾਵੇਗਾ ਤਾਂ ਅਸੀਂ ਨਸ਼ਾ ਨਹੀਂ ਕਰ ਪਾਵਾਂਗੇ, ਕਿਉਂਕਿ ਫਿਰ ਉਹ ਇੱਥੇ ਆ ਕੇ ਤੇਰੇ ਨਾਲ ਰਹੇਗਾ ਤੇ ਸਾਨੂੰ ਨਸ਼ਾ ਕਰਨਾ ਔਖਾ ਹੋ ਜਾਵੇਗਾ। ਗੱਲ ਹੈ 4 ਮਾਰਚ 2025 ਦੀ। ਇਸ ਦਿਨ ਰਾਤ ਨੂੰ ਜਦੋਂ ਮੁਸਕਾਨ ਸੌਰਵ ਨੂੰ ਖਾਣਾ ਦਿੰਦੀ ਹੈ ਤਾਂ ਉਸ ਦੇ ਵਿੱਚ ਉਹ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ। ਹੁਣ ਕਿਉਂਕਿ ਇਹਨਾਂ ਦੀ ਪਹਿਲਾਂ ਹੀ ਇਹ ਪਲਾਨਿੰਗ ਸੀ ਕਿ ਸੌਰਵ ਨੂੰ ਹੁਣ ਅਸੀਂ ਜਿੰਦਾ ਨਹੀਂ ਛੱਡਾਂਗੇ, ਕਿਉਂਕਿ ਜੇਕਰ ਸੌਰਵ ਜਿੰਦਾ ਬਚਿਆ ਤਾਂ ਉਹ ਮੁਸਕਾਨ ਨੂੰ ਤਲਾਕ ਨਹੀਂ ਦੇਵੇਗਾ। ਹੁਣ ਇਸ ਨੂੰ ਅਸੀਂ ਮੌਤ ਦੇ ਘਾਟ ਉਤਾਰ ਕੇ ਹੀ ਹਟਾਂਗੇ। ਹੁਣ 11, 11:30 ਵਜੇ ਜਦੋਂ ਸੌਰਵ ਸੌਂ ਜਾਂਦਾ ਹੈ ਤਾਂ ਉਹ ਸਾਹਿਲ ਨੂੰ ਵੀ ਉੱਥੇ ਬੁਲਾ ਲੈਂਦੀ ਹੈ। ਇਹਨਾਂ ਨੇ ਚਾਕੂ ਪਹਿਲਾਂ ਹੀ ਖਰੀਦ ਕੇ ਰੱਖੇ ਹੋਏ ਸੀ। ਇਹ ਮੀਟ ਕੱਟਣ ਵਾਲੇ ਚਾਕੂ ਪਹਿਲਾਂ ਹੀ ਬਾਜ਼ਾਰ ਤੋਂ ਖਰੀਦ ਕੇ ਲੈ ਕੇ ਆਏ ਹੋਏ ਸੀ। ਹੁਣ ਸੌਰਵ ਕਿਉਂਕਿ ਬੇਸੁੱਧ ਪਿਆ ਸੀ, ਉਸ ਨੂੰ ਨੀਂਦ ਦੀਆਂ ਗੋਲੀਆਂ ਖਿਲਾਈਆਂ ਹੋਈਆਂ ਸੀ ਤੇ ਸਾਹਿਲ ਵੀ ਉੱਥੇ ਆ ਚੁੱਕਿਆ ਸੀ। ਤੇ ਇਸ ਤੋਂ ਬਾਅਦ ਇਹ ਦੋਨੋਂ ਕੀ ਕਰਦੇ ਨੇ ਕਿ ਇਹ ਇਕੱਠੇ ਹੋ ਕੇ ਉਸ ਦੇ ਉੱਤੇ ਹਮਲਾ ਕਰ ਦਿੰਦੇ ਨੇ। ਇਹ ਉਸ ਦੇ ਗਰਦਨ ਦੇ ਉੱਤੇ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਹੁਣ ਉਸ ਤੋਂ ਬਾਅਦ ਇਹ ਸੋਚਦੇ ਨੇ ਕਿ ਲਾਸ਼ ਨੂੰ ਅਸੀਂ ਕਿੱਥੇ ਟਿਕਾਣੇ ਲਗਾਈਏ, ਕਿਉਂਕਿ ਇਹ ਬਾਹਰ ਲਿਜਾ ਨਹੀਂ ਸਕਦੇ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਬਾਹਰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਤਾਂ ਹੁਣ ਇਹ ਕੀ ਕਰਦੇ ਨੇ, ਲਾਸ਼ ਦੇ 15 ਟੁਕੜੇ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਇਹ ਇੱਕ ਡਰਮ ਲਿਆਉਂਦੇ ਨੇ। ਡਰਮ ਦੇ ਵਿੱਚ ਸੀਮੈਂਟ ਪਾਇਆ ਜਾਂਦਾ ਤੇ ਉਸ ਦੇ ਵਿੱਚ ਹੀ ਇਹ ਲਾਸ਼ ਦੇ ਟੁਕੜੇ ਜੋ ਸੀ ਉਸ ਦੇ ਵਿੱਚ ਪਾ ਦਿੱਤੇ ਜਾਂਦੇ ਨੇ। ਇਹਨਾਂ ਨੂੰ ਅਸਲ ਦੇ ਵਿੱਚ ਇਹ ਸੀ ਕਿ ਜੋ ਇਹ ਹੁਣ ਲਾਸ਼ ਹੈ, ਇਸ ਨੂੰ ਅਸੀਂ ਡਰਮ ਦੇ ਵਿੱਚ ਪਾ ਦਿੱਤਾ ਤੇ ਜਦੋਂ ਕਦੇ ਮੌਕਾ ਮਿਲੇਗਾ ਤਾਂ ਅਸੀਂ ਉਹ ਡਰਮ ਬਾਹਰ ਕਿਤੇ ਕਿਸੇ ਜਗ੍ਹਾ, ਸੁੰਨਸਾਨ ਜਗ੍ਹਾ ਦੇ ਉੱਤੇ ਸੁੱਟ ਆਵਾਂਗੇ। ਤੇ ਹੁਣ ਕਿਸੇ ਨੂੰ ਵੀ ਕੁਝ ਨਹੀਂ ਪਤਾ ਲੱਗਿਆ ਕਿ ਸੌਰਵ ਕਿੱਥੇ ਗਿਆ ਜਾਂ ਉਸ ਦੀ ਲਾਸ਼ ਕਿੱਥੇ ਗਈ।
ਪਰ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਕਿਉਂ ਨਾ ਹੋਵੇ, ਪਰ ਉਸਦੇ ਗੁਨਾਹ ਇੱਕ ਦਿਨ ਦੁਨੀਆ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆ ਹੀ ਜਾਂਦੇ ਨੇ। ਉਸੇ ਤਰ੍ਹਾਂ ਹੀ ਜਦੋਂ ਮੁਸਕਾਨ ਨੇ ਆਪਣੀ ਮਾਂ ਨੂੰ ਇਹ ਗੱਲ ਦੱਸੀ ਤਾਂ ਉਸ ਨੂੰ ਇਹ ਉਮੀਦ ਨਹੀਂ ਸੀ ਕਿ ਉਸ ਦੀ ਮਾਂ ਉਸ ਨੂੰ ਪੁਲਿਸ ਥਾਣੇ ਦੇ ਵਿੱਚ ਲੈ ਜਾਏਗੀ ਜਾਂ ਪੁਲਿਸ ਦੇ ਹਵਾਲੇ ਕਰ ਦੇਵੇਗੀ। ਉਸ ਨੂੰ ਇਹ ਸੀ ਕਿ ਜੇ ਮੈਂ ਆਪਣੇ ਮਾਂ-ਬਾਪ ਨੂੰ ਇਹ ਗੱਲ ਦੱਸਾਂਗੀ ਤਾਂ ਸ਼ਾਇਦ ਉਹ ਮੈਨੂੰ ਬਚਾ ਲੈਣ, ਮੇਰੀ ਕਿਸ ਗੱਲ ਤੇ ਪਰਦਾ ਪਾ ਲੈਣ। ਪਰ ਉਸ ਦੀ ਮਾਂ ਦਾ ਵੀ ਕਹਿਣਾ ਸੀ ਕਿ ਜੋ ਸੌਰਵ ਸੀ, ਉਹ ਉਸ ਨੂੰ ਬਹੁਤ ਪਿਆਰ ਕਰਦਾ ਸੀ। ਜੋ ਇਹ ਨੇ, ਇਹਨਾਂ ਨੇ ਬਹੁਤ ਜ਼ਿਆਦਾ ਗਲਤ ਕੀਤਾ ਹੈ। ਮੀਡੀਆ ਦੇ ਵਿੱਚ ਉਸ ਦੀ ਮਾਤਾ ਤੇ ਉਸ ਦੇ ਪਿਤਾ ਦੇ ਬਿਆਨ ਵੀ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਸੌਰਵ ਸੀ, ਉਹ ਬਹੁਤ ਸ਼ਰੀਫ ਲੜਕਾ ਸੀ, ਉਹ ਮੁਸਕਾਨ ਨੂੰ ਬਹੁਤ ਪਿਆਰ ਕਰਦਾ ਸੀ, ਉਹ ਇਹਨਾਂ ਦੀ ਬਹੁਤ ਦੇਖਭਾਲ ਕਰਦਾ ਸੀ। ਤੇ ਹੁਣ ਜੋ ਇਹ ਦੋਨੋਂ ਨੇ, ਮੁਸਕਾਨ ਤੇ ਸਾਹਿਲ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹਨਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕੋਈ ਤੁਹਾਨੂੰ ਠੇਸ ਪਹੁੰਚਾਉਣ ਦਾ ਨਹੀਂ ਹੈ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ, ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦਾ ਕ੍ਰਾਈਮ ਸਾਡੇ ਸਮਾਜ ਦੇ ਵਿੱਚ, ਸਾਡੇ ਆਲੇ ਦੁਆਲੇ ਹੋ ਰਿਹਾ ਹੈ। ਸੋ ਸਾਨੂੰ ਲੋੜ ਹੈ ਸਤਰਕ ਰਹਿਣ ਦੀ। ਕਿਵੇਂ ਇੱਕ ਕੁੜੀ ਨੇ ਆਪਣੇ ਮਾਪਿਆਂ ਦੇ ਵਿਰੁੱਧ ਹੋ ਕੇ ਇੱਕ ਲੜਕੇ ਦੇ ਨਾਲ ਵਿਆਹ ਕਰਵਾਇਆ, ਜੋ ਕਿ ਬਹੁਤ ਸ਼ਰੀਫ ਲੜਕਾ ਸੀ, ਤੇ ਫਿਰ ਉਸ ਨੂੰ ਅੱਗੇ ਜਾ ਕੇ ਇਹ ਲੱਗਿਆ ਕਿ ਸਾਡੀ ਜ਼ਿੰਦਗੀ ਜੋ ਹੈ ਉਹ ਉਸ ਦੇ ਨਾਲ ਸਹੀ ਨਹੀਂ ਚੱਲ ਰਹੀ ਹੈ। ਤਾਂ ਹੁਣ ਫਿਰ ਉਸਨੇ ਉਸ ਤੋਂ ਬਾਅਦ ਇੱਕ ਹੋਰ ਬॉयਫ੍ਰੈਂਡ ਬਣਾਇਆ ਤੇ ਫਿਰ ਆਪਣੇ ਬॉयਫ੍ਰੈਂਡ ਦੇ ਨਾਲ ਮਿਲ ਕੇ ਇਸ ਸ਼ਰੀਫ ਲੜਕੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਇਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।